ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੌਸਮ Punjab Da ਵੈਦਰ ਚੈਨਲ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਜਿਹੜੀਆਂ ਸਟੇਟਾਂ ਨੇ ਉਹਨਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਕੀ ਵਰਖਾ ਹੋਣ ਦੀ ਸੰਭਾਵਨਾ ਹੈਗੀ ਆ, ਜਾਂ ਮੌਸਮ ਆ ਜਿਹੜਾ ਉਹ ਖੁਸ਼ਕ ਰਹੂਗਾ, ਜਾਂ ਗਰਮੀ ਆ ਜਿਹੜਾ ਉਹਦੇ ਵਿੱਚ ਵਾਧਾ ਹੋਊਗਾ, ਜਾਂ ਠੰਡ 'ਚ ਹੋਰ ਵਾਧਾ ਹੋਊਗਾ, ਤੇ ਫਸਲਾਂ ਦੇ ਲਈ ਉਹਦਾ ਵਰਖਾ ਜੇਕਰ ਹੁੰਦੀ ਆ ਤਾਂ ਉਹਦਾ ਕੀ ਨੁਕਸਾਨ ਆ ਜਾਂ ਕੀ ਫਾਇਦਾ, ਇਸ ਬਾਰੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਜੀ ਹਵਾਵਾਂ ਦੀ ਦਿਸ਼ਾ ਦੀ। ਇਸ ਵਕਤ ਹਵਾਵਾਂ ਜਿਹੜੀਆਂ ਪੱਛਮ ਦੀਆਂ ਚੱਲ ਰਹੀਆਂ ਨੇ ਤੇ ਕਿਸੇ ਤਰ੍ਹਾਂ ਦਾ ਕੋਈ ਹਲਚਲ ਆ ਜਿਹੜੀ ਉਹ ਨਹੀਂ ਦਿਖ ਰਹੀ, ਲੇਕਿਨ ਆਉਣ ਵਾਲੇ 24 ਘੰਟੇ ਦੇ ਵਿੱਚ ਯਾਨੀ ਕਿ 19 ਤਰੀਕ ਨੂੰ ਜੰਮੂ ਕਸ਼ਮੀਰ ਨੂੰ ਇੱਕ ਜਿਹੜਾ ਵੈਸਟਰਨ ਡਿਸਟਰਬੈਂਸ ਆ ਉਹ ਪ੍ਰਭਾਵਿਤ ਕਰ ਰਿਹਾ ਤੇ ਉਹਦੇ ਨਾਲ ਉੱਤਰੀ ਪਾਕਿਸਤਾਨ ਤੇ ਇੱਕ ਜਿਹੜਾ ਚੱਕਰਵਾਤ ਆ ਉਹ ਬਣੂਗਾ, ਜਿਹੜਾ ਕਿ ਕਾਫੀ ਮਜ਼ਬੂਤ ਚੱਕਰਵਾਤ ਆ ਤੇ ਉਹਦੇ ਨਾਲ ਕਾਫੀ ਜ਼ਿਆਦਾ ਵਰਖਾ ਹੋਣ ਦੀ ਸੰਭਾਵਨਾ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 24 ਘੰਟੇ ਦੇ ਵਿੱਚ ਮੌਸਮ ਦੀ, ਤਾਂ ਆਉਣ ਵਾਲੇ 24 ਘੰਟੇ ਦੇ ਵਿੱਚ ਜਿਹੜਾ ਉੱਤਰੀ ਪੰਜਾਬ ਆ, ਪਾਕਿਸਤਾਨ ਆ ਤੇ ਪਾਕਿਸਤਾਨ ਦੇ ਨਾਲ ਲੱਗਦੇ ਜਿਹੜੇ ਦੱਖਣੀ ਪੰਜਾਬ ਦੇ ਕੁਛ ਇਲਾਕੇ ਆ, ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼, ਇਹਨਾਂ ਭਾਗਾਂ ਦੇ ਵਿੱਚ ਜੰਮੂ ਕਸ਼ਮੀਰ ਅਤੇ ਹਿਮਾਚਲ ਪ੍ਰਦੇਸ਼ ਦੇ ਉਚੇਰੇ ਭਾਗ ਆ, ਜਿਸ ਤਰ੍ਹਾਂ ਸੋਨਮਰਗ, ਗੁਲਮਰਗ, ਕਾਜੀਕੁੰਡ, ਲੇਹ ਲਦਾਖ, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਬਰਫ਼ਬਾਰੀ ਹੋਣ ਦੀ ਸੰਭਾਵਨਾ। ਹਿਮਾਚਲ 'ਚ ਵੀ ਬਰਫ਼ਬਾਰੀ ਹੋ ਸਕਦੀ ਹੈ। ਉੱਤਰਾਖੰਡ 'ਚ ਮੌਸਮ ਆ ਜਿਹੜਾ ਉਹ ਖਤਰਨਾਕ ਬਣਿਆ ਰਹੂਗਾ, ਲੇਕਿਨ ਬਰਫ਼ਬਾਰੀ ਆ ਜਿਹੜੀ ਉਹ 20 ਤਰੀਕ ਨੂੰ ਹੋਣ ਦੀ ਸੰਭਾਵਨਾ। ਅਤੇ ਜੇਕਰ ਆਪਾਂ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਜਿਹੜੇ ਉੱਤਰੀ ਭਾਗ ਅਤੇ ਪਾਕਿਸਤਾਨ ਨਾਲ ਲੱਗਦੇ ਇਲਾਕੇ ਅਤੇ ਪਾਕਿਸਤਾਨ ਅਤੇ ਰਾਜਸਥਾਨ ਦੇ ਜਿਹੜੇ ਉੱਤਰੀ ਭਾਗ ਆ, ਉਹਨਾਂ ਭਾਗਾਂ ਦੇ ਵਿੱਚ ਕੱਲ੍ਹ 19 ਤਰੀਕ ਨੂੰ ਜਿਹੜੀਆਂ ਵਰਖਾ ਦੀਆਂ ਗਤੀਵਿਧੀਆਂ ਹੋਣਗੀਆਂ, ਜਿਹੜੀਆਂ ਖਾਸ ਤੌਰ 'ਤੇ ਸਵੇਰ ਤੋਂ ਹੀ ਸ਼ੁਰੂ ਹੋ ਜਾਣੀਆਂ, ਲੇਕਿਨ ਜ਼ਿਆਦਾ ਕਾਰਵਾਈ ਹੈ ਜਿਹੜੀ ਉਹ ਵਧਣੀ ਆ ਉਹ ਸ਼ਾਮ ਟਾਈਮ ਵਧੂਗੀ ਅਤੇ ਜਿਸ ਦੇ ਨਾਲ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਵਰਖਾ ਜਿਹੜੀ ਉਹ ਕੱਲ੍ਹ ਹੋ ਸਕਦੀ ਆ। ਅਤੇ ਜਿਹੜਾ ਹਰਿਆਣਾ ਵਾ, ਹਰਿਆਣੇ 'ਚ ਕੱਲ੍ਹ ਵਰਖਾ ਦੀਆਂ ਗਤੀਵਿਧੀਆਂ ਘੱਟ ਹੋਣ ਦੀ ਸੰਭਾਵਨਾ ਅਤੇ ਰਾਜਸਥਾਨ ਦੇ ਉੱਤਰੀ ਭਾਗਾਂ 'ਚ ਹੀ ਹੋਵੇਗੀ। ਗੁਜਰਾਤ ਮੌਸਮ ਖੁਸ਼ਕ ਰਹੂਗਾ, ਮੱਧ ਪ੍ਰਦੇਸ਼ ਮੌਸਮ ਖੁਸ਼ਕ ਰਹੂਗਾ, ਪੱਛਮੀ ਅਤੇ ਪੂਰਬੀ ਉੱਤਰ ਪ੍ਰਦੇਸ਼ ਮੌਸਮ ਖੁਸ਼ਕ ਰਹਿਣ ਦੀ ਸੰਭਾਵਨਾ। ਇਸ ਤੋਂ ਬਿਨਾਂ ਬਿਹਾਰ ਦੇ ਇਲਾਕੇ ਜਿੰਨਾ ਸੈਂਟਰ ਭਾਰਤ ਆ, ਇੱਥੇ ਸਾਰੇ ਮੌਸਮ ਆਮ ਤੌਰ 'ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਅਤੇ ਜੇਕਰ ਗੱਲ ਕਰੀਏ ਆਪਾਂ 20 ਤਰੀਕ ਦੀ, ਤਾਂ 20 ਤਰੀਕ ਨੂੰ ਪੰਜਾਬ, ਹਰਿਆਣਾ, ਹਿਮਾਚਲ, ਉੱਤਰੀ ਰਾਜਸਥਾਨ, ਦਿੱਲੀ ਅਤੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ, ਉੱਤਰ ਪ੍ਰਦੇਸ਼ ਦੇ ਪੱਛਮੀ ਭਾਗ, ਇਹਨਾਂ ਭਾਗਾਂ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਹੋਣ ਦੀ ਸੰਭਾਵਨਾ। ਪੰਜਾਬ ਦੇ ਵਿੱਚ ਕਈ ਥਾਵਾਂ 'ਤੇ ਤੇਜ਼ ਮੀਂਹ ਅਤੇ ਗੜੇਮਾਰੀ ਹੋਣ ਦੀ ਸੰਭਾਵਨਾ, ਜਿਹੜਾ ਕਿ 20 ਤਰੀਕ ਨੂੰ ਸੁਬਾਹ ਤੋਂ ਹੀ ਸ਼ੁਰੂ ਹੋ ਜਾਣਾ ਔਰ ਸ਼ਾਮ ਦੇ ਟਾਈਮ ਜ਼ਬਰਦਸਤ ਕਾਰਵਾਈ ਹੋਣ ਦੀ ਸੰਭਾਵਨਾ, ਸ਼ਾਮ ਨੂੰ 3-4 ਵਜੇ ਤੋਂ ਲੈ ਕੇ ਰਾਤ ਦੇ 11-12 ਵਜੇ ਤੱਕ, ਜਿਸ ਵਿੱਚ ਤੇਜ਼ ਹਨੇਰੀ, ਝੱਖੜ, ਗੜੇਮਾਰੀ ਵੀ ਹੋ ਸਕਦੀ ਹੈ। ਜੇਕਰ ਆਪਾਂ ਫਸਲਾਂ ਦੀ ਗੱਲ ਕਰੀਏ ਤਾਂ ਫਸਲਾਂ, ਕਣਕ ਦੀ ਫਸਲ ਨੂੰ ਇਹਦੇ ਨਾਲ ਜੇਕਰ ਗੜੇ ਜ਼ਿਆਦਾ ਮਾਤਰਾ 'ਚ ਪੈਂਦੇ ਆ ਤਾਂ ਨੁਕਸਾਨ ਹੋ ਸਕਦਾ ਅਤੇ ਆਲੂ ਜਿਹੜੇ ਪੱਟ ਰਹੇ ਆ ਕਿਸਾਨ ਵੀਰ, ਉਹਨਾਂ ਨੂੰ ਵੀ ਸੁਝਾਅ ਦਿੱਤਾ ਜਾਂਦਾ ਵੀ ਜਲਦੀ ਤੋਂ ਜਲਦੀ ਜਿਹੜੇ ਆਲੂ ਆ ਜੇਕਰ ਖੇਤਾਂ ਦੇ ਵਿੱਚ ਤੁਸੀਂ ਪੱਟ ਲਿਆ ਤਾਂ ਉਹਨਾਂ ਨੂੰ ਕਿਉਂਟ ਲਿਆ ਜਾਵੇ ਜਲਦੀ ਤੋਂ ਜਲਦੀ, ਨਹੀਂ ਤਾਂ ਉਹਦੇ ਵਿੱਚ ਦਿੱਕਤ ਪੇਸ਼ ਆ ਸਕਦੀ ਆ। ਜਿਹੜੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬਾਕੀ ਸਾਰੇ ਵੀਰ ਆਪਣੇ ਚੈਨਲ 'ਤੇ ਕਮੈਂਟ ਵੀ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਕਰੋ। ਅਤੇ ਹੁਣ ਆਪਾਂ ਗੱਲ ਕਰਾਂਗੇ ਆਉਣ ਵਾਲੇ 10 ਦਿਨ ਦੇ ਵਿੱਚ ਪੰਜਾਬ ਦਾ ਮੌਸਮ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 10 ਦਿਨ ਦੇ ਵਿੱਚ ਮੌਸਮ ਆ ਜਿਹੜਾ ਉਹ ਪੰਜਾਬ ਦਾ ਕਿਸ ਤਰ੍ਹਾਂ ਰਹੂਗਾ, ਪੰਜਾਬ ਦੀਆਂ ਨਾਲ ਦੀਆਂ ਸਟੇਟਾਂ ਦਾ ਕਿਸ ਤਰ੍ਹਾਂ ਮੌਸਮ ਰਹਿਣ ਦੀ ਸੰਭਾਵਨਾ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ 19 ਤਰੀਕ ਦਾ ਮੈਪ ਦੇਖ ਸਕਦੇ ਹੋ ਬਈ ਉਹਦੇ ਵਿੱਚ ਪਾਕਿਸਤਾਨ, ਜੰਮੂ ਕਸ਼ਮੀਰ ਦੇ ਉਚੇਰੇ ਭਾਗ ਅਤੇ ਪਾਕਿਸਤਾਨ ਦਾ ਨਾਲ ਲੱਗਦੇ ਪੰਜਾਬ ਦੇ ਭਾਗਾਂ 'ਚ ਵਰਖਾ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਸ਼ੁਰੂ ਹੋਣ ਦੀ ਸੰਭਾਵਨਾ ਜਿਹੜੀਆਂ ਹੌਲੀ ਹੌਲੀ ਦੁਪਹਿਰ ਤੱਕ ਵਧਣਗੀਆਂ ਅਤੇ ਉਹਨਾਂ ਵਿੱਚ ਵਾਧਾ ਹੋਊਗਾ। ਅਤੇ 19 ਤਰੀਕ ਦੀ ਰਾਤ ਤੋਂ ਲੈ ਕੇ ਅਤੇ 20 ਤਰੀਕ ਸਾਰਾ ਦਿਨ ਅੱਧੀ ਰਾਤ ਤੱਕ ਕਾਫੀ ਤੇਜ਼ ਵਰਖਾ, ਗੜੇਮਾਰੀ, ਤੇਜ਼ ਮੀਂਹ, ਹਨੇਰੀ ਝੱਖੜ ਆਉਣ ਦੀ ਸੰਭਾਵਨਾ। ਅਤੇ ਬਾਕੀ ਜਿਹੜੀਆਂ ਸਟੇਟਾਂ ਨੇ ਜਿਵੇਂ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਗੁਜਰਾਤ ਹੋ ਗਿਆ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ, ਇਹਨਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। 20 ਤਰੀਕ ਦਾ ਮੈਪ ਤੁਸੀਂ ਦੇਖ ਸਕਦੇ ਹੋ, ਜ਼ਬਰਦਸਤ ਕਾਰਵਾਈ ਆ ਜਿਹੜੀ ਉਹ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਪੰਜਾਬ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਇਹਨਾਂ 'ਚ ਭਾਰੀ ਵਰਖਾ ਹੋਣ ਦੀ ਸੰਭਾਵਨਾ। ਅਤੇ ਜਿਹੜਾ ਉੱਤਰਾਖੰਡ ਆ ਉਹ 'ਚ ਕੁਛ ਉਚੇਰੇ ਭਾਗਾਂ 'ਚ ਹਲਕੀਆਂ ਫੁਲਕੀਆਂ ਕਾਰਵਾਈਆਂ ਜਿਹੜੀਆਂ ਉਹ ਹੋ ਸਕਦੀਆਂ। 21 ਤਰੀਕ ਨੂੰ ਜ਼ਬਰਦਸਤ ਕਾਰਵਾਈ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਪੰਜਾਬ ਦੇ ਕੁਛ ਭਾਗ, ਤਰਾਈ ਵਾਲੇ ਖੇਤਰ ਅਤੇ ਉੱਤਰਾਖੰਡ, ਇਹਨਾਂ ਭਾਗਾਂ ਦੇ ਵਿੱਚ ਵਰਖਾ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ। ਅਤੇ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਇਹਨਾਂ ਭਾਗਾਂ 'ਚ ਮੌਸਮ ਖੁਸ਼ਕ ਰਹੂਗਾ। ਬਿਹਾਰ ਦੇ ਵਿੱਚ ਵੀ ਕੁਛ ਹਲਚਲ ਹੋ ਸਕਦੀ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 22 ਤਰੀਕ ਦੀ, ਤਾਂ 22 ਤਰੀਕ ਨੂੰ ਕੋਈ ਖਾਸ ਕਾਰਵਾਈ ਕਿਤੇ ਹੋਣ ਦੀ ਸੰਭਾਵਨਾ ਨਹੀਂ ਹੈ, ਲੇਕਿਨ ਜਿਹੜਾ ਛੱਤੀਸਗੜ੍ਹ ਆ, ਬਿਹਾਰ ਆ ਅਤੇ ਪੂਰਬੀ ਉੱਤਰ ਪ੍ਰਦੇਸ਼ ਦੇ ਕੁਝ ਭਾਗ, ਉੜੀਸਾ, ਇਹਨਾਂ ਭਾਗਾਂ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਹੋ ਸਕਦੀਆਂ। ਜੇਕਰ ਆਪਾਂ ਗੱਲ ਕਰੀਏ 23 ਤਰੀਕ ਦੀ, ਤਾਂ 23 ਤਰੀਕ ਨੂੰ ਹਿਮਾਚਲ, ਉੱਤਰਾਖੰਡ ਅਤੇ ਜੰਮੂ ਕਸ਼ਮੀਰ 'ਚ ਬਰਫ਼ਬਾਰੀ ਹੋ ਸਕਦੀ ਆ ਔਰ ਜ਼ਬਰਦਸਤ ਕਾਰਵਾਈ ਆ ਜਿਹੜੀ ਉਹ ਬਿਹਾਰ 'ਤੇ ਆ ਗਈ ਆ। ਪੂਰਬੀ ਉੱਤਰ ਪ੍ਰਦੇਸ਼, ਛੱਤੀਸਗੜ੍ਹ, ਗੋਆ, ਆਪਣੇ ਉੜੀਸਾ, ਇਹਨਾਂ ਭਾਗਾਂ, ਪੱਛਮੀ ਬੰਗਾਲ, ਇਹਨਾਂ ਭਾਗਾਂ 'ਚ ਵਰਖਾ ਦੀਆਂ ਜ਼ਬਰਦਸਤ ਗਤੀਵਿਧੀਆਂ ਹੋਣਗੀਆਂ। 24 ਤਰੀਕ ਨੂੰ ਇਸੇ ਤਰ੍ਹਾਂ ਜਿਹੜਾ ਉੱਤਰ ਪੂਰਬੀ ਜਿਹੜਾ ਇੰਡੀਆ ਦਾ ਭਾਗ ਆ, ਉਹਨਾਂ 'ਚ ਵਰਖਾ ਦੀਆਂ ਗਤੀਵਿਧੀਆਂ ਜ਼ਬਰਦਸਤ ਹੋ ਰਹੀਆਂ ਨੇ ਅਤੇ ਜੰਮੂ ਕਸ਼ਮੀਰ ਦੇ ਉਚੇਰੇ ਭਾਗਾਂ 'ਚ ਬਰਫ਼ਬਾਰੀ ਹੋ ਸਕਦੀ ਆ। ਅਤੇ ਜੇਕਰ 25 ਤਰੀਕ ਦੀ ਗੱਲ ਕਰੀਏ ਤਾਂ 25 ਤੋਂ ਲੈ ਕੇ 29 ਤਰੀਕ ਤੱਕ ਇੱਕ ਜ਼ਬਰਦਸਤ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਉੱਤਰੀ ਭਾਰਤ ਨੂੰ ਪ੍ਰਭਾਵਿਤ ਕਰੂਗਾ, ਜਿਹਦੇ ਨਾਲ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ, ਇਹਨਾਂ ਭਾਗਾਂ ਦੇ ਵਿੱਚ ਭਾਰੀ ਵਰਖਾ, ਗੜੇਮਾਰੀ ਅਤੇ ਪਹਾੜਾਂ ਦੇ ਵਿੱਚ ਜ਼ਬਰਦਸਤ ਬਰਫ਼ਬਾਰੀ ਹੋਣ ਦੀ ਸੰਭਾਵਨਾ। ਅਤੇ ਜੇਕਰ ਆਪਾਂ ਗੱਲ ਕਰੀਏ ਉਸ ਤੋਂ ਬਾਅਦ 26 ਤਰੀਕ ਦੀ, ਤਾਂ 26 ਤਰੀਕ ਨੂੰ ਵੀ ਤੁਸੀਂ ਦੇਖ ਸਕਦੇ ਹੋ ਮੈਪ ਦੇ ਵਿੱਚ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ, ਇਹਨਾਂ ਭਾਗਾਂ ਤੁਸੀਂ ਦੇਖ ਸਕਦੇ ਹੋ ਅਤਿਅੰਤ ਭਾਰੀ ਵਰਖਾ ਅਤੇ ਬਰਫ਼ਬਾਰੀ ਹੋ ਸਕਦੀ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 27 ਤਰੀਕ ਦੀ, ਤਾਂ 27 ਤਰੀਕ ਨੂੰ ਸਮੁੱਚਾ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਤੇ ਪੰਜਾਬ ਦੇ ਕੁਝ ਭਾਗ, ਇਸੇ ਤਰ੍ਹਾਂ ਸੈਂਟਰ ਇੰਡੀਆ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਹੋ ਸਕਦੀਆਂ, ਬਰਫ਼ਬਾਰੀ ਹੋ ਸਕਦੀ ਆ। ਬਾਕੀ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਬਿਹਾਰ, ਪੱਛਮੀ ਤੇ ਪੂਰਬੀ ਜਿਹੜਾ ਉੱਤਰ ਪ੍ਰਦੇਸ਼, ਇੱਥੇ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਜੇਕਰ ਆਪਾਂ ਗੱਲ ਕਰੀਏ 28 ਤਰੀਕ ਦੀ, 28 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਪੂਰਾ ਉੱਤਰ ਭਾਰਤ ਆ ਜਿਹੜਾ ਉਹ ਜਿਹੜਾ ਭਾਰੀ ਵਰਖਾ ਦਾ ਸ਼ਿਕਾਰ ਹੋਊਗਾ। ਕਈ ਥਾਵਾਂ 'ਤੇ ਤੇਜ਼ ਵਰਖਾ, ਗੜੇਮਾਰੀ, ਬਰਫ਼ਬਾਰੀ ਹੋਣ ਦੀ ਸੰਭਾਵਨਾ, ਪਹਾੜਾਂ ਦੇ ਵਿੱਚ ਅਤਿਅੰਤ ਭਾਰੀ ਬਰਫ਼ਬਾਰੀ ਆ ਜਿਹੜੀ ਉਹ ਹੋ ਸਕਦੀ ਆ। ਦੋਸਤੋ, ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ।